ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਪੰਜਾਬ ਵਿਧਾਨ ਸਭਾ ਦੇ ਵਿੱਚ beadbi ਬਿੱਲ ਉੱਤੇ ਹੋਈ ਚਰਚਾ। ਬਿੱਲ ਦੇ ਵਿੱਚ ਧਾਰਮਿਕ ਗ੍ਰੰਥਾਂ ਦੀ beadbi ਦੇ ਲਈ ਘੱਟੋ-ਘੱਟ ਸਜ਼ਾ 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਰੱਖੀ ਗਈ ਤਜਵੀਜ਼। ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਧਰਮਾਂ ਦੇ ਲੋਕਾਂ ਤੋਂ ਰਾਏ ਲੈਣ ਤੋਂ ਬਾਅਦ ਹੀ ਕੋਈ ਫੈਸਲਾ ਲੈਣ ਦਾ ਰੱਖਿਆ ਮਤਾ।
ਕਾਨੂੰਨ ਬਹੁਤ ਵੱਡਾ ਹੈ। ਮੇਰੇ ਕੁਝ ਸਾਥੀਆਂ ਨੇ ਵੀ ਸਵਾਲ ਉਠਾਏ ਨੇ। ਮੈਂ ਸਪੀਕਰ ਸਾਹਿਬ ਇਹ ਕਹਿਣਾ ਕਿ ਸਾਰੇ ਮੈਂਬਰਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਮੈਂ ਪ੍ਰਸਤਾਵ ਕਰਦਾ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਜਿਹੜਾ ਇਹ ਅਪਰਾਧਾਂ ਦੀ ਰੋਕਥਾਮ ਦਾ ਜਿਹੜਾ ਬਿੱਲ ਹੈ, ਇਹਨੂੰ ਆਪਾਂ ਸਿਲੈਕਟ ਕਮੇਟੀ ਕੋਲੇ ਭੇਜ ਕੇ ਲੋਕਾਂ ਦੀ ਰਾਏ ਲਈਏ, ਬਾਹਲੀ ਕਾਹਲੀ ਨਾ ਕਰੀਏ। ਆਪਾਂ ਜਿਸ ਤਰ੍ਹਾਂ ਬਹੁਤ ਸਾਰੇ ਸੁਝਾਅ ਇੱਥੇ ਵੀ ਆਏ ਨੇ ਵੀ ਐ ਨਾ ਕਰੋ, ਇਹ ਚ ਆਹਾ ਗਲਤ ਹੈ, ਇਹ ਚ ਆਹ ਸਹੀ ਹੈ। ਧਾਰਮਿਕ ਜਥੇਬੰਦੀਆਂ, ਹਰ ਇੱਕ ਧਰਮ ਦੀ ਜਥੇਬੰਦੀ ਨਾਲ ਗੱਲ ਕਰੀਏ ਔਰ ਪਬਲਿਕ ਓਪੀਨੀਅਨ ਲਈਏ 3.5 ਕਰੋੜ ਲੋਕਾਂ ਦਾ ਕਿ ਜੀ ਇਹ ਚ ਅਸੀਂ ਕੀ ਕਰ ਸਕਦੇ ਹਾਂ। ਕੀ ਪਤਾ ਕਿੱਥੋਂ ਕੋਈ ਵਧੀਆ ਗੱਲ, ਵਧੀਆ ਸੁਝਾਅ ਮਿਲ ਜੇ। ਤੇ ਮੈਂ ਚਾਹੂੰਗਾ ਸਰ ਟਾਈਮ ਬਾਉਂਡ ਤੁਸੀਂ ਕਰ ਦਿਓ, 3 ਮਹੀਨੇ ਦਾ ਦੇ ਦਿਓ, 4 ਮਹੀਨੇ ਦੇ ਦਿਓ, ਪਰ 3-4 ਮਹੀਨਿਆਂ ਦੇ ਵਿੱਚ ਆਪਾਂ ਪੰਜਾਬ ਦੀ ਹਰ ਕਿਸਮ ਦੀ ਜਨਤਾ ਨਾਲ ਗੱਲ ਕਰਕੇ ਉਹਨਾਂ ਦੇ ਸੁਝਾਅ ਲੈ ਲਈਏ, ਤਾਂ ਕਿ ਉਹਨਾਂ ਨੂੰ, ਕਿਉਂਕਿ ਦੇਖੋ ਪੂਜਣ ਵਾਲੇ ਤਾਂ ਲੋਕ ਹੀ ਨੇ, ਲੋਕਾਂ 'ਚ ਹੀ ਰੱਬ ਵਸਦਾ ਹੈ, ਤੇ ਉਹ ਵੀ ਸਮਝਣ ਕਿ ਯਾਰ ਸਾਡੀ ਵੀ ਰਾਏ ਲਈ ਗਈ ਹੈ, ਅਸੀਂ ਵੀ ਇਸ ਕਾਨੂੰਨ ਨੂੰ ਬਣਾਉਣ ਦੇ ਹਿੱਸੇਦਾਰ ਹਾਂ।
beadbi ਦੇ ਖਿਲਾਫ ਬਿੱਲ ਨੂੰ ਸਿਲੈਕਟ ਕਮੇਟੀ ਕੋਲ ਭੇਜਣ ਦਾ ਲਿਆ ਗਿਆ ਫੈਸਲਾ। ਵਿਧਾਨ ਸਭਾ ਦੇ ਸਪੀਕਰ ਨੇ ਸਿਲੈਕਟ ਕਮੇਟੀ ਦਾ ਗਠਨ ਕਰਕੇ 6 ਮਹੀਨਿਆਂ ਦੇ ਵਿੱਚ ਰਿਪੋਰਟ ਦਿੱਤੇ ਜਾਣ ਦੀ ਕਹੀ ਗੱਲ।
ਅਸੀਂ ਕਿਸੇ ਦਾ ਦਿਲ ਨਾ ਤੋੜੀਏ, ਸਾਰਿਆਂ ਦੇ ਵਿਚਾਰ ਨਾਲ ਲੈ ਕੇ ਇਸ ਕਾਨੂੰਨ ਨੂੰ ਅੱਗੇ ਲੈ ਕੇ ਜਾਈਏ। ਸੋ ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਸਿਲੈਕਟ ਕਮੇਟੀ ਨੂੰ ਸੌਂਪਿਆ ਜਾਵੇ, ਜਿਸ ਦਾ ਗਠਨ ਸਪੀਕਰ ਦੁਆਰਾ ਕੀਤਾ ਜਾਵੇ। ਇਹ ਸਿਲੈਕਟ ਕਮੇਟੀ, ਮੈਂ ਆਪਣੇ ਵੱਲੋਂ ਅੱਗੇ ਹੁਣ ਜਿਹੜਾ ਤੁਸੀਂ ਮੈਨੂੰ ਅਖਤਿਆਰ ਦਿੱਤਾ ਹੈ, ਇਹ ਸਿਲੈਕਟ ਕਮੇਟੀ ਲੋਕਾਂ ਦੀ ਰਾਏ ਲੈ ਕੇ ਆਪਣੀ ਰਿਪੋਰਟ, ਮੈਂ ਕਹਿੰਦਾ ਆਪਾਂ ਥੋੜਾ ਸਮਾਂ ਹੋਰ ਲਾ ਲਈਏ, ਆਪਣੀ ਰਿਪੋਰਟ 6 ਮਹੀਨਿਆਂ ਦੇ ਅੰਦਰ ਅੰਦਰ ਪੇਸ਼ ਕਰੇ।
beadbi ਦੇ ਖਿਲਾਫ ਬਿੱਲ ਦਾ ਪੰਜਾਬ ਭਾਜਪਾ ਵੱਲੋਂ ਕੀਤਾ ਗਿਆ ਸਮਰਥਨ। ਭਾਜਪਾ ਵਿਧਾਇਕ ਜੰਗੀ ਲਾਲ ਮਹਾਜਨ ਨੇ ਬਿੱਲ ਦੇ ਵਿੱਚ ਮੂਰਤੀਆਂ ਨੂੰ ਖੰਡਿਤ ਕਰਨ ਵਾਲਿਆਂ ਖਿਲਾਫ ਵੀ ਸਖਤ ਕਾਰਵਾਈ ਕਰਨ ਦੀ ਤਜਵੀਜ਼ ਲਿਆਉਣ ਦੀ ਕੀਤੀ ਮੰਗ।
ਮੈਂ ਇੱਕੋ ਗੱਲ ਕਹਾਂਗਾ ਕਿ ਦੇਰ ਆਏ ਦਰੁਸਤ ਆਏ।
2016 ਦੇ ਵਿੱਚ ਵੀ ਐਕਟ ਆਇਆ, 2018 ਦੇ ਵਿੱਚ ਵੀ ਆਇਆ, ਲੇਕਿਨ ਇਹ ਹਟ ਕੇ ਥੋੜਾ ਜਿਹਾ ਆ ਰਿਹਾ। ਇਹਦਾ ਅਸੀਂ ਸਵਾਗਤ ਕਰਦੇ ਹਾਂ ਔਰ ਬਿੱਲ ਦਾ ਸਮਰਥਨ ਕਰਦੇ ਹਾਂ। ਸਪੀਕਰ ਸਾਹਿਬ, ਸਾਰੇ ਧਰਮਾਂ ਦਾ ਅਸੀਂ ਆਦਰ ਮਾਣ ਕਰਦੇ ਹਾਂ, ਲੇਕਿਨ ਉਹਦੇ ਵਿੱਚ ਅਸੀਂ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਦਰ ਕਰਦੇ ਹਾਂ, ਸਾਰਿਆਂ ਧਰਮਾਂ ਦਾ ਕਰਦੇ ਹਾਂ, ਤੇ ਇੱਕ ਸਨਾਤਨ ਧਰਮ ਦੇ ਵਿੱਚ ਜਿਸਲੇ ਮੂਰਤੀ, ਡਾਕਟਰ ਸਾਹਿਬ ਨੇ ਵੀ ਗੱਲ ਕੀਤੀ ਸੀ ਕਿ ਮੂਰਤੀ ਪੂਜਾ ਹੁੰਦੀ ਹੈ, ਪ੍ਰਾਣ ਪ੍ਰਤਿਸ਼ਠਾ ਉਹਦੀ ਕੀਤੀ ਜਾਂਦੀ ਹੈ, ਉਹ ਪੱਥਰ ਦੀ ਮੂਰਤੀ 'ਚ ਪ੍ਰਾਣ ਪ੍ਰਤਿਸ਼ਠਾ ਕਰਕੇ ਜੀਵਨ ਪਾਇਆ ਜਾਂਦਾ। ਅਸੀਂ ਉਹਨੂੰ ਵੀ ਅਸੀਂ ਸਾਖਸ਼ਾਤ ਜਿੰਦਾ ਮੰਨਦੇ ਹਾਂ ਔਰ ਆਸਥਾ ਰੱਖਦੇ ਹਾਂ। ਮੈਂ ਬੇਨਤੀ ਕਰਾਂਗਾ ਕਿ ਇਸ ਬਿੱਲ ਦੇ ਵਿੱਚ ਇਹ ਵੀ ਐਡ ਕੀਤਾ ਜਾਏ ਤਾਂ ਕਿ, ਕਿਉਂਕਿ ਕਈ ਜਗ੍ਹਾ ਤੇ ਅੱਗੇ ਬੜੇ ਦੇਰ ਤੋਂ, ਲੰਬੇ ਸਮੇਂ ਤੋਂ ਅਖਬਾਰਾਂ 'ਚ ਕੇਸ ਵੀ ਹੁੰਦੇ ਰਹੇ ਕਿ ਹਾਂ ਵੀ ਫਲਾਣੀ ਜਗ੍ਹਾ ਮੂਰਤੀ ਖੰਡਿਤ ਕਰਤੀ ਗਈ, ਫਲਾਣੀ ਜਗ੍ਹਾ ਮੂਰਤੀ ਖੰਡਿਤ ਕਰਤੀ ਗਈ, ਡਾਕਟਰ ਅੰਬੇਦਕਰ ਜੀ ਦੀ ਮੂਰਤੀ ਖੰਡਿਤ ਹੋ ਗਈ, ਸ਼ਿਵ ਜੀ ਦੀ ਹੋ ਗਈ ਜਾਂ ਹੋਰ ਹੋ ਗਈਆਂ। ਅਸੀਂ ਉਦੋਂ ਵੀ ਇਸ ਐਕਟ ਦੇ ਵਿੱਚ ਰੱਖੀਏ।
ਪੰਜਾਬ ਵਿਧਾਨ ਸਭਾ ਦੇ ਵਿੱਚ ਨਸ਼ੇ ਦੇ ਮੁੱਦੇ ਤੇ ਹੋਈ ਬਹਿਸ। ਮੁੱਖ ਮੰਤਰੀ ਭਗਵੰਤ ਮਾਨ ਨੇ ਬਹਿਸ ਵਿੱਚ ਹਿੱਸਾ ਲੈਂਦਿਆਂ ਬਿਕਰਮ ਸਿੰਘ ਮਜੀਠੀਆ ਤੇ ਲਾਏ ਨਿਸ਼ਾਨੇ। ਕਿਹਾ, ਜੇਲ੍ਹ ਵਿੱਚ ਮਜੀਠੀਆ ਮੰਗ ਰਹੇ ਨੇ ਸਿਰਹਾਣਾ ਤੇ ਕਿਹਾ, ਸਿਰਹਾਣਾ ਨਹੀਂ, ਜਿੰਨੀ ਕਾਨੂੰਨ ਮੁਤਾਬਿਕ ਬਣੇਗੀ ਮਿਲੇਗੀ ਸਜ਼ਾ।
ਇਹ ਕਹਿੰਦੇ ਸਾਨੂੰ ਦੱਸ ਕੇ ਕਿਉਂ ਨਹੀਂ ਆਏ, ਸਾਨੂੰ ਪੁੱਛ ਕੇ ਕਿਉਂ ਨਹੀਂ। ਇਹ ਦੱਸਣਾ ਪੁੱਛਣਾ ਹੁੰਦਾ ਜੀ, ਬਾਅਦ ਚ ਕੋਰਟਾਂ ਫੈਸਲਾ ਕਰ ਦੇਣਗੀਆਂ। ਮੈਂ ਕਾਨੂੰਨ ਥੋੜੀ ਆ। ਕਾਨੂੰਨ ਤਾਂ ਮਾਨਯੋਗ ਕੋਰਟ ਹੈ, ਮੈਂ ਕਾਨੂੰਨ ਥੋੜੀ। ਹੁਣ ਤਾਂ ਜੋ ਸਜ਼ਾ ਮਿਲੂਗੀ ਮਿਲੂਗੀ ਜੀ। ਫਿਰ ਅੱਗੇ ਹੁਣ ਜੇਲ੍ਹ 'ਚ ਸਰਾਣਾ ਮੰਗਦੇ ਆ ਜੀ। ਸਪੀਕਰ ਸਾਹਿਬ, ਪੁਲਿਸ ਮੈਨੂੰ ਮੁਤਾਬਕ ਸਰਾਣਾ ਨਹੀਂ ਬਣਦਾ। ਕਹਿੰਦੇ ਸਾਨੂੰ ਤਾਂ ਸਰਾਣਾ ਦਿਓ, ਅਸੀਂ ਤਾਂ ਪਤਾ ਨਹੀਂ ਕਿਹੜੇ ਯੈਲੋ ਵਾਲੇ ਆ, ਅਸੀਂ ਤਾਂ ਪਤਾ ਨਹੀਂ ਕਿਹੜੇ ਔਰੇਂਜ ਵਾਲੇ ਆ। ਕੋਈ ਸਰਾਣਾ ਸੁਣਨ ਨਹੀਂ ਮਿਲਣਾ ਉੱਥੇ। ਤੁਸੀਂ ਜਵਾਨੀਆਂ ਖਤਮ ਕੀਤੀਆਂ ਪੰਜਾਬ ਦੀਆਂ। ਤੁਸੀਂ ਉਹਨਾਂ ਮਾਵਾਂ ਨੂੰ ਮਿਲ ਕੇ ਦੇਖੋ ਜਿਹੜੀਆਂ ਅੱਜ ਤੱਕ ਰੋਈ ਜਾਂਦੀਆਂ ਨੇ। ਤੁਸੀਂ ਉਹਨਾਂ ਅਰਥੀਆਂ ਦੇ ਪਿੱਛੇ ਕਦੇ ਗਏ ਹੋ? ਕਦੇ ਤੁਸੀਂ ਉਹਨੂੰ ਮੋਢਾ ਦਿੱਤਾ ਉਹਨਾਂ ਅਰਥੀਆਂ ਨੂੰ? 23 23 24 24 ਸਾਲ ਦੇ ਬੱਚੇ ਮਾਰ ਕੇ, ਸਾਡੀਆਂ ਨਸਲ ਕੁਸ਼ੀਆਂ ਕਰਕੇ ਸਰਾਣੇ ਮੰਗਦੇ ਹੋ ਤੁਸੀਂ ਜੇਲ੍ਹਾਂ 'ਚ। ਕੋਈ ਸਰਾਣਾ ਨਹੀਂ ਮਿਲੂਗਾ। ਜਿੰਨੀ ਸਜ਼ਾ ਹੋਊਗੀ ਉਹ ਮਿਲੂਗੀ, ਕਾਨੂੰਨ ਮੁਤਾਬਕ ਮਿਲੂਗੀ, ਕੋਈ ਬਦਲਾਖੋਰੀ ਨਹੀਂ।
ਆਪ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਤੇ ਕਾਂਗਰਸੀ ਵਿਧਾਇਕ ਅਵਤਾਰ ਸਿੰਘ ਜੂਨੀਅਰ ਹੈਨਰੀ ਦਰਮਿਆਨ ਹੋਈ ਬਹਿਸ ਦੌਰਾਨ ਜੂਨੀਅਰ ਹੈਨਰੀ ਨੇ ਕੱਢੀ ਗਾਲ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਸਖਤ ਕਾਰਵਾਈ ਕਰਨ ਦੀ ਆਖੀ ਗੱਲ।
ਦੇਖੋ, ਹਾਊਸ ਦੀ ਮਰਿਆਦਾ ਰੱਖਣਾ ਸਾਡਾ ਫਰਜ਼ ਆ। ਹੈਨਰੀ ਸਾਹਿਬ, ਦੇਖੋ ਹੈਨਰੀ ਸਾਹਿਬ, ਹੈਨਰੀ ਸਾਹਿਬ, ਇਹ ਤਰੀਕਾ ਹੈ ਤੁਹਾਡਾ ਬੋਲਣ ਦਾ? ਇਹ ਤੁਹਾਡਾ ਤਰੀਕਾ ਹੈ? ਇਹ ਤਰੀਕਾ ਹੈ ਤੁਹਾਡਾ ਬੋਲਣਾ? ਬੈਠੋ ਪਲੀਜ਼, ਬੈਠੋ, ਬੈਠੋ ਪਲੀਜ਼। ਇਸ ਪਵਿੱਤਰ ਹਾਊਸ ਦੇ ਵਿੱਚ ਤੁਸੀਂ ਗਾਲ ਕੱਢੀ, ਤੁਸੀਂ ਮੰਨ ਰਹੇ ਹੋ? ਇਹ ਇੱਕ ਚੰਗੀ ਗੱਲ ਆ? ਤੁਸੀਂ ਇਸ ਪਵਿੱਤਰ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ? ਤੁਸੀਂ ਇਹ ਹਾਊਸ ਵਿੱਚ ਗਾਲਾਂ ਕੱਢਣ ਆਏ ਹੋ?
ਆਮ ਆਦਮੀ ਪਾਰਟੀ ਦੇ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਕਾਂਗਰਸ ਤੇ ਲਾਏ ਨਿਸ਼ਾਨੇ। ਕਿਹਾ ਕਿ ਕੋਟਕਪੂਰਾ ਤੇ ਬਹਿਬਲ ਕਲਾਂ ਗੋਲੀਕਾਂਡ ਬਾਰੇ ਕਾਂਗਰਸ ਝੂਠ ਬੋਲ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਲਗਾ ਰਹੀ ਇਲਜ਼ਾਮ।
ਇਹ ਸਪਸ਼ਟ ਜ਼ਾਹਰ ਹੋ ਗਿਆ, ਪ੍ਰਤੱਖ ਹੋ ਚੁੱਕਿਆ ਕਿ ਕਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਔਰ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਪਿਛਲੇ ਕਈ ਦਿਨਾਂ ਤੋਂ ਜੋ beadbi ਹੋਈ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਔਰ ਫਿਰ ਉਸ ਤੋਂ ਬਾਅਦ ਬਹਿਬਲ ਕਲਾਂ ਦੇ ਵਿੱਚ ਔਰ ਕੋਟਕਪੂਰਾ ਦੇ ਵਿੱਚ ਫਾਇਰਿੰਗ ਹੋਈ ਸੀ ਔਰ ਲਾਠੀਚਾਰਜ ਹੋਇਆ ਸੀਗਾ, ਉਹਦੇ ਬਾਰੇ ਕਿਸ ਤਰੀਕੇ ਦੇ ਨਾਲ ਝੂਠ ਬੋਲ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਪਰ ਇਲਜ਼ਾਮ ਤਰਾਸ਼ੀਆਂ ਕਰ ਰਹੇ ਨੇ। ਅੱਜ ਜੋ ਸੈਕਰੀਲੇਜ ਨੂੰ ਨਾ ਹੋਵੇ ਅੱਗੇ ਨੂੰ, ਇਹਦੇ ਬਾਰੇ ਪ੍ਰੀਵੈਂਸ਼ਨ ਦਾ ਇੱਕ ਬਿੱਲ ਹੈ ਜਿਹੜਾ ਉਹ ਲੈ ਕੇ ਆਏ ਸੀਗੇ, ਤੇ ਉਸ ਤੇ ਬੋਲਦੇ ਹੋਏ ਬੜੇ ਸਪਸ਼ਟ ਅੱਜ on the floor of the house ਇਹ ਕਲੀਅਰ ਕਰ ਦਿੱਤਾ ਗਿਆ ਹੈ ਕਿ ਕਿਸ ਤਰੀਕੇ ਦੇ ਨਾਲ ਚਾਹੇ ਬਰਗਾੜੀ ਕਾਂਡ ਜਦੋਂ ਹੋਇਆ ਜੀ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ beadbi ਹੋਈ, ਉਹਦੇ ਵਿੱਚ ਐਸਪੀਐਸ ਪਰਮਾਰ ਦੀ ਐਸਆਈਟੀ ਬਣੀ, 2016 ਦੇ ਵਿੱਚ ਬਣੀ। ਸਵਾ ਸਾਲ ਅਕਾਲੀ ਦਲ ਦੀ ਸਰਕਾਰ ਨੇ ਕੁਝ ਡੱਕਾ ਨਾ ਤੋੜਿਆ, 5 ਸਾਲ ਕਾਂਗਰਸ ਪਾਰਟੀ ਦੀ ਸਰਕਾਰ ਨੇ ਡੱਕਾ ਨਾ ਤੋੜਿਆ, ਤੇ ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਆਈ, ਅਪ੍ਰੈਲ 2022 ਦੇ ਵਿੱਚ ਉਹਦਾ ਚਲਾਨ ਹੈ ਜਿਹੜਾ ਉਹ ਕੋਰਟ ਦੇ ਵਿੱਚ ਪੇਸ਼ ਕਰ ਦਿੱਤਾ ਗਿਆ, ਜੋ ਇਹਨਾਂ ਨੇ 7 ਸਾਲ ਲਟਕਾ ਕੇ ਰੱਖਿਆ। ਇਸ ਤੋਂ ਬਾਅਦ ਕੋਟਕਪੂਰਾ ਦੇ ਵਿੱਚ ਜੋ ਕੋਟਕਪੂਰਾ ਚੌਂਕ ਦੇ ਵਿੱਚ ਜੋ ਲਾਠੀ ਚਾਰਜ ਹੋਇਆ ਸਿੱਖ ਸੰਗਤ ਦੇ ਉੱਪਰ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਪਿਛਲੀ ਸਰਕਾਰ ਦੇ ਸਮੇਂ 2018 ਦੇ ਵਿੱਚ ਜਦੋਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਆਈ ਤੇ ਉਦੋਂ ਬਾਅਦ ਇੱਕ ਐਸਆਈਟੀ ਬਣੀ, ਤੇ ਉਸ ਐਸਆਈਟੀ ਨੇ 4 ਚਲਾਨ ਨੇ ਜਿਹੜੇ ਉਹ ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਪੇਸ਼ ਕੀਤੇ 2019 ਤੋਂ ਲੈ ਕੇ 2021 ਤੱਕ, ਤੇ ਉਹਨਾਂ ਚਾਰੇ ਚਲਾਨਾਂ ਦੇ ਵਿੱਚ ਉਹਨਾਂ ਨੇ ਬਾਦਲਸ ਨੂੰ, ਜਿਹੜੇ ਕਿ ਉਸ ਸਮੇਂ ਪ੍ਰਕਾਸ਼ ਸਿੰਘ ਬਾਦਲ ਅੱਜ ਆਪਣੇ ਚਲੋ ਚਾਹੇ ਨਹੀਂ ਰਹੇ, ਉਹ ਮੁੱਖ ਮੰਤਰੀ ਸੀ, ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਸੀ ਔਰ ਹੋਮ ਮਿਨਿਸਟਰ ਸੀਗੇ, ਤੇ ਉਹਨਾਂ ਦਾ ਕਿਸੇ ਤਰੀਕੇ ਦਾ ਰੋਲ ਹੈ ਜਿਹੜਾ ਉਹਨਾਂ ਐਸਆਈਟੀਜ਼ ਨੇ ਆਪਣੇ ਚਲਾਨ ਦੇ ਵਿੱਚ ਨਹੀਂ ਦਿੱਤਾ।
ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਕੀਤੀ ਵਿਧਾਨ ਸਭਾ ਦੇ ਬਾਹਰ ਅਹਿਮ ਪ੍ਰੈਸ ਕਾਨਫਰੰਸ। ਕਾਂਗਰਸੀ ਵਿਧਾਇਕ ਅਵਤਾਰ ਜੂਨੀਅਰ ਹੈਨਰੀ ਵੱਲੋਂ ਵਰਤੀ ਗਈ ਮਾੜੀ ਸ਼ਬਦਾਵਲੀ ਦੀ ਕੀਤੀ ਨਿੰਦਾ। ਕਿਹਾ ਕਿ ਮਾੜੀ ਸ਼ਬਦਾਵਲੀ ਵਰਤ ਕੇ ਸਦਨ ਦੀ ਮਰਿਆਦਾ ਨੂੰ ਛਿੱਕੇ ਟੰਗਿਆ ਗਿਆ।
2 ਘੰਟੇ ਦਾ ਇੱਕ ਵਿਸ਼ੇਸ਼ ਸੈਸ਼ਨ, ਜਿਵੇਂ ਬਾਰ-ਬਾਰ ਵਿਰੋਧੀ ਗੱਲ ਕਰਦੇ ਸੀ ਕਿ ਨਸ਼ੇ ਦੇ ਉੱਤੇ ਰੱਖੋ ਜੀ, ਅਸੀਂ ਨਸ਼ੇ ਦੇ ਮੁੱਦੇ ਤੇ ਡਿਬੇਟ ਕਰਨੀ ਚਾਹੁੰਦੇ ਹਾਂ। ਅੱਜ ਨਸ਼ੇ ਦੇ ਮੁੱਦੇ ਦੇ ਉੱਤੇ 2 ਘੰਟੇ ਦਾ ਵਿਸ਼ੇਸ਼ ਸੈਸ਼ਨ ਹੈ ਜਿਹੜਾ ਉਹ ਸੱਦਿਆ ਗਿਆ, ਜਿਹਦੇ ਵਿੱਚ ਡਿਸਕਸ਼ਨ ਚੱਲ ਰਹੀ ਸੀ, ਹਰ ਪਾਸਿਓਂ ਆਪਣੇ ਪੱਖ ਦੱਸੇ ਜਾ ਰਹੇ ਸੀ। ਇਹਦੇ 'ਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਹੈ। ਸਾਡੇ ਇੱਕ ਮਾਣਯੋਗ ਮੈਂਬਰ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਜਿਹੜੇ ਕਿ ਐਸਸੀ ਬਰਾਦਰੀ ਤੋਂ, ਕਮਿਊਨਿਟੀ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੇ ਆਪਣੀ ਗੱਲ ਰੱਖਣ ਲੱਗੇ ਇਹ ਗੱਲ ਦੂਸਰੇ ਪਾਸੇ ਮੈਂਬਰ ਕਾਂਗਰਸ ਪਾਰਟੀ ਦੇ ਅਵਤਾਰ ਜੂਨੀਅਰ ਜੀ, ਉਹਨਾਂ ਦੇ ਨਾਲ ਗੱਲ ਰੱਖੀ ਤਾਂ ਉਹ ਤਲਖਈਆ ਇਸ ਹੱਦ ਤੱਕ ਵੱਧ ਗਿਆ ਕਿ ਜਿਹੜੇ ਅਵਤਾਰ ਜੂਨੀਅਰ ਜੀ ਸੀ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਖੜ ਕੇ ਮਾਣਯੋਗ ਮੈਂਬਰ ਗਿਆਸਪੁਰਾ ਜੀ ਨੂੰ ਅਬਿਊਜ਼ ਕੀਤਾ, ਗਾਲ ਕੱਢ ਦਿੱਤੀ, ਜਿਹੜੀ ਕਿ ਆਪਣੇ ਆਪ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੈ। ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹਦੀ ਨਿਖੇਧੀ ਕਰਦੇ ਹਾਂ। ਜਿਹੜਾ ਪਵਿੱਤਰ ਸਦਨ ਹੈ, ਇਹਦੀ ਮਰਿਆਦਾ ਨੂੰ ਛਿੱਕੇ ਟੰਗਿਆ ਗਿਆ ਔਰ ਛਿੱਕੇ ਟੰਗ ਕੇ ਜੋ ਇਹ ਅਬਿਊਜ਼ਿਵ ਲੈਂਗੁਏਜ, ਇਹ ਗਾਲ ਕੱਢੀ ਗਈ ਹੈ, ਅਸੀਂ ਮਾਣਯੋਗ ਸਪੀਕਰ ਸਾਹਿਬ ਨੂੰ ਸਾਰਿਆਂ ਨੇ ਇਕੱਠੇ ਹੋ ਕੇ ਆਪਣਾ ਇਤਰਾਜ਼ ਜਤਾਤਾ ਔਰ ਸਪੀਕਰ ਸਾਹਿਬ ਨੇ ਵੀ ਸਾਨੂੰ ਪੂਰਨ ਭਰੋਸਾ ਜਤਾਇਆ ਕਿ ਅਸੀਂ ਜਿਹੜੀ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕੈਬਨਿਟ ਮੰਤਰੀ ਅਮਨ ਅਰੋੜਾ ਨੇ ਆਪਣੇ ਉੱਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਕਰਵਾਈ ਗਈ FIR ਦੀ ਗੱਲ ਕਰਦਿਆਂ ਬਾਜਵਾ ਨੂੰ ਕਿਹਾ ਕਿ ਉਹਨਾਂ ਨੇ ਕੀਤੀ ਹੈ ਗਲਤੀ ਤੇ ਕਿਹਾ ਕਿ ਅਜਿਹੀ FIR ਦੀ ਕੋਈ ਨਹੀਂ ਹੈ ਪਰਵਾਹ।
ਉਹਦੇ ਦੇ ਹਫਤਾ ਹੋ ਗਿਆ ਅੱਜ, ਬਾਹਰ ਵੀ ਅੰਦਰ ਵੀ। ਮੈਂ ਹਰਪਾਲ ਚੀਮੇ ਤੇ ਅਮਨ ਅਰੋੜਾ ਦੇ FIR ਕਰਾਤੀ, ਹੁਣ ਵੀ ਦਿਖਾਈ ਜਾਂਦੇ ਸੀਗੇ। ਮੇਰੀ ਸੁਣ ਲਓ ਗੱਲ, ਮੈਂ ਸਪੀਕਰ ਸਾਹਿਬ ਅੱਜ ਮੈਨੂੰ ਇੱਥੇ ਇੰਨੇ ਸਾਲ ਹੋ ਗਏ, ਮੈਂ ਅੱਜ ਤੱਕ ਕਦੇ ਸ਼ਨੀਵਾਰ ਐਤਵਾਰ ਸੁਨਾਮ ਸੰਗਰੂਰ ਸੁਨਾਮ ਮੈਂ ਜਾਣੋਂ ਮਿਸ ਨਹੀਂ ਕੀਤਾ, ਕਿਉਂਕਿ ਸ਼ਨੀਵਾਰ ਐਤਵਾਰ ਉਹ ਪੱਕਾ ਹਲਕੇ ਵਾਸਤੇ ਹੀ ਹੁੰਦਾ ਹੈ। ਤੇ ਸਹੁੰ ਰੱਬ ਦੀ ਸਪੀਕਰ ਸਾਹਿਬ, ਸਹੁੰ ਰੱਬ ਦੀ, ਜਿਵੇਂ ਇਹ ਬਾਜਵਾ ਸਾਹਿਬ ਪਰਚਾ ਦਿਖਾ ਰਹੇ ਸੀ, ਮੈਂ FIR ਕਰਾਤੀ। ਮੈਂ ਸਹੁੰ ਰੱਬ ਦੀ, ਮੈਂ ਇਸ ਸ਼ਨੀਵਾਰ ਐਤਵਾਰ ਮੈਂ ਸੁਨਾਮ ਵੀ ਪਹਿਲੀ ਵਾਰੀ ਮਿਸ ਕਰਦਾ, ਕਿਤੇ ਬਾਜਵਾ ਸਾਹਿਬ ਦੀ ਪੁਲਿਸ ਸਾਨੂੰ ਲੈਣ ਨਾ ਆ ਜੇ।
Thank you, thank
ਹੁਣ ਹੋਰ ਦੇਖੋ ਤੁਸੀਂ ਇਹਨਾਂ ਦੀ ਜਿਹੜੀ ਬਾਜਵਾ ਸਾਹਿਬ, ਇਹ ਜਿਹੜੀ FIR ਕਰਾਈ ਹੈ ਨਾ, ਇਹ ਤੁਸੀਂ ਮੈਨੂੰ ਲੱਗਦਾ ਤੁਸੀਂ ਗਲਤੀ ਕਰ ਗਏ ਥੋੜੀ ਜੀ। ਇਹ ਜਿਹੜੇ 32 ਬੰਬ ਤੁਹਾਡੇ ਸਾਂਭ ਕੇ ਰੱਖੇ ਹੋਏ ਨੇ ਨਾ, ਇਹ ਤੋਪੜਾ ਬੰਬ ਤੁਸੀਂ ਸਾਡੇ ਤੇ ਚਲਾਤਾ, ਐ ਜੇ 36 ਬੰਬ ਚਲਾਓ ਜੀ, ਜਮਾ ਪਰਵਾਹ ਨਹੀਂ ਹੈਗੀ।
thank you,
ਜਦੋਂ ਤੱਕ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਇਹਨਾਂ ਨੇ ਤਹੱਈਆ ਕੀਤਾ ਹੋਇਆ ਕਿ Punjab ਦੀ ਪਵਿੱਤਰ ਧਰਤੀ ਤੋਂ ਨਸ਼ਾ ਖਤਮ ਕਰਨਾ ਤੇ ਕਰਨਾ, ਚਾਹੇ ਇਹ 36 FIR ਕਰਾਓ, ਭੋਰਾ ਪਰਵਾਹ ਨਹੀਂ ਹੈਗੀ।
thank you.
ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਅੰਮ੍ਰਿਤਸਰ ਰਿਹਾਇਸ਼ ਤੇ ਵਿਜੀਲੈਂਸ ਦੀ ਮੁੜ ਤੋਂ ਹੋਈ ਰੇਡ, ਪੂਰਾ ਇਲਾਕਾ ਕੀਤਾ ਗਿਆ ਸੀਲ। ਮਜੀਠੀਆ ਇਸ ਸਮੇਂ ਵੀ ਨੇ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ। ਪੰਜਾਬ ਦੇ ਵਿੱਚ ਸਰਪੰਚਾਂ ਤੇ ਪੰਚਾਂ ਦੀ ਜਿਮਨੀ ਚੋਣ ਹੋਣ ਜਾ ਰਹੀ 27 ਜੁਲਾਈ ਨੂੰ। 90 ਸਰਪੰਚਾਂ ਤੇ 104 ਪੰਚਾਂ ਦੀ ਹੋਊਗੀ ਚੋਣ ਤੇ 17 ਜੁਲਾਈ ਤੱਕ ਭਰੀਆਂ ਜਾ ਸਕਣਗੀਆਂ ਨਾਮਜ਼ਦਗੀਆਂ। ਵੋਟਾਂ ਪੈਣ ਤੋਂ ਬਾਅਦ ਉਸੇ ਦਿਨ ਆਵੇਗਾ ਰਿਜ਼ਲਟ। ਤਾਂ ਇਸੇ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ। ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।